ਸਤਿ ਸ਼੍ਰੀ ਅਕਾਲ, ਮੈਂ Rupinder kaur sandhu, ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ। Program Aitvaar ਵੇਖ ਰਹੇ ਹੋ ਤੁਸੀਂ। ਅੱਜ ਕੱਲ੍ਹ ਜਦੋਂ ਵੀ ਕਿਤੇ ਜਾਈਦਾ, ਬਾਜ਼ਾਰ ਜਾਂ ਕਿਸੇ ਵਿਆਹ ਸ਼ਾਦੀ, ਕਿਸੇ ਰਿਸ਼ਤੇਦਾਰੀ, ਤਾਂ ਬਹੁਤ ਸਾਰੇ ਲੋਕ ਮਿਲਦੇ ਨੇ ਜਿਹੜੇ ਅਕਸਰ ਹੀ ਕਹਿੰਦੇ ਨੇ ਕਿ ਜਦੋਂ ਤੁਸੀਂ ਗੱਲਾਂ ਕਰਦੇ ਹੋ ਤਾਂ ਸਾਨੂੰ ਚੜ੍ਹਦੀ ਕਲਾ ਮਹਿਸੂਸ ਹੁੰਦੀ ਆ, ਸਾਨੂੰ ਲੱਗਦਾ ਕਿ ਜਿਵੇਂ ਸਾਨੂੰ ਜ਼ਿੰਦਗੀ ਲਈ ਕੋਈ ਮੋਟੀਵੇਟ ਕਰ ਰਿਹਾ। ਤੇ ਅੱਜ ਮੈਂ ਇਹੀ ਸੋਚਿਆ ਸੀ ਕਿ ਅੱਜ ਆਪਾਂ ਚੜ੍ਹਦੀ ਕਲਾ 'ਤੇ ਹੀ ਗੱਲਬਾਤ ਕਰਦੇ ਹਾਂ ਕਿ ਅਸੀਂ ਚੜ੍ਹਦੀ ਕਲਾ 'ਚ ਕਿਵੇਂ ਰਹਿ ਸਕਦੇ ਹਾਂ। ਸਭ ਤੋਂ ਪਹਿਲਾਂ ਤਾਂ ਮੈਨੂੰ ਲੱਗਦਾ ਹੈ ਕਿ ਆਪਾਂ ਉਹਨਾਂ ਲੋਕਾਂ ਬਾਰੇ ਗੱਲਬਾਤ ਕਰੀਏ ਜਿਹੜੇ ਹਮੇਸ਼ਾ ਆਪਣੇ ਆਪ ਨੂੰ ਉਦਾਸ, ਬੁਝੇ-ਬੁਝੇ ਤੇ ਢਹਿੰਦੀ ਕਲਾ 'ਚ ਮਹਿਸੂਸ ਕਰਦੇ ਨੇ। ਤੇ ਇਹ ਚੀਜ਼ਾਂ ਨੇ ਜਿਹੜੀਆਂ ਅਕਸਰ ਸਾਡੇ ਸੁਭਾਅ ਦਾ ਹਿੱਸਾ ਹੁੰਦੀਆਂ ਨੇ, ਜਾਂ ਬਹੁਤੀਆਂ ਵਾਰੀ ਅਸੀਂ ਉਦਾਸ ਇਸ ਲਈ ਵੀ ਹੁੰਦੇ ਹਾਂ ਕਿਉਂਕਿ ਸਾਡੀ ਜ਼ਿੰਦਗੀ ਦੇ ਜਿਹੜੇ ਰੋਜ਼ਾਨਾ ਕੰਮਕਾਜ ਦੇ ਢੰਗ ਨੇ ਜਾਂ ਜਿਨ੍ਹਾਂ ਲੋਕਾਂ ਨੂੰ ਅਸੀਂ ਮਿਲਦੇ ਹਾਂ ਉਹਨਾਂ ਨਾਲ ਸਾਡਾ ਰਾਬਤਾ, ਸਾਡਾ ਵਿਹਾਰ, ਇਹਨਾਂ ਚੀਜ਼ਾਂ 'ਤੇ ਵੀ ਸਾਡੀ ਉਦਾਸੀ ਹੈ ਜਿਹੜੀ ਉਹ ਨਿਰਭਰ ਕਰਦੀ ਆ। ਕਈ ਵਾਰੀ ਸਾਨੂੰ ਨਾ ਸਵੇਰੇ ਜਲਦੀ ਉੱਠਣ ਦੀ ਆਦਤ ਨਹੀਂ ਹੁੰਦੀ, ਤਾਂ ਜਦੋਂ ਅਸੀਂ ਉੱਠਦੇ ਹੀ ਲੇਟ ਹਾਂ ਤਾਂ ਕਈ ਵਾਰ ਸਾਡੇ ਕੰਮ ਨੇ ਜਿਹੜੇ ਉਹ ਇੰਨੇ ਜ਼ਿਆਦਾ ਲੇਟ ਹੋ ਜਾਂਦੇ ਆ ਕਿ ਸਾਡਾ ਪੂਰਾ ਦਿਨ ਹੀ ਖਰਾਬ ਹੋ ਜਾਂਦਾ। ਜਾਂ ਫਿਰ ਸਾਡਾ ਸਰਕਲ ਆ, ਜਿਹੜੇ ਸਾਡੇ ਦੋਸਤ ਮਿੱਤਰ ਨੇ, ਉਹ ਸਰਕਲ ਦੇ ਵਿੱਚ ਹੀ ਕੁਝ ਕੁ ਲੋਕ ਇਹੋ ਜਿਹੇ ਹੁੰਦੇ ਨੇ ਜਿਹੜੇ ਹਮੇਸ਼ਾ ਢਹਿੰਦੀ ਕਲਾ ਦੀ ਗੱਲ ਕਰਦੇ ਨੇ ਜਾਂ ਉਦਾਸ ਗੱਲਾਂ ਕਰਦੇ ਨੇ, ਤੇ ਉਹਨਾਂ ਦੋਸਤੀਆਂ ਦੇ ਕਰਕੇ ਹੌਲੀ-ਹੌਲੀ ਸਾਡਾ ਜਿਹੜਾ ਸੁਭਾਅ ਉਹ ਕਿਵੇਂ ਦਾ ਬਣ ਜਾਂਦਾ ਸਾਨੂੰ ਕਈ ਵਾਰ ਪਤਾ ਨਹੀਂ ਲੱਗਦਾ। ਜਾਂ ਫਿਰ ਕਈ ਵਾਰੀ ਇੱਦਾਂ ਹੁੰਦਾ ਕਿ ਜ਼ਿੰਦਗੀ ਦੇ ਵਿੱਚ ਛੋਟੀਆਂ-ਛੋਟੀਆਂ ਚੀਜ਼ਾਂ ਜਿਨ੍ਹਾਂ 'ਚ ਵਿੱਚ ਸਾਨੂੰ ਲੱਗਦਾ ਹੈ ਕਿ ਅਸੀਂ ਨਾ ਕਾਮਯਾਬ ਮਹਿਸੂਸ ਕਰ ਰਹੇ ਹਾਂ, ਉਹ ਚੀਜ਼ਾਂ ਵੀ ਜਿਹੜੀਆਂ ਤੁਹਾਨੂੰ ਉਦਾਸੀ ਦਿੰਦੀਆਂ ਨੇ। ਪਰ ਇਸ ਤੋਂ ਇਲਾਵਾ ਵੀ ਕਈ ਲੋਕ ਹੁੰਦੇ ਨੇ ਕਿ ਜਿਨ੍ਹਾਂ ਦੀ ਜ਼ਿੰਦਗੀ 'ਚ ਦੋਸਤ ਵੀ ਬਹੁਤ ਚੰਗੇ ਹੁੰਦੇ ਨੇ, ਉਹ ਕੰਮਕਾਜ ਵੀ ਜਿਹੜਾ ਆਪਣਾ ਸਹੀ ਟਾਈਮ 'ਤੇ ਕਰਦੇ ਨੇ, ਉਹਨਾਂ ਨੂੰ ਕੋਈ ਇਹੋ ਜਿਹਾ ਵੀ ਦੁੱਖ ਨਹੀਂ ਹੁੰਦਾ ਕਿ ਉਹਨਾਂ ਨੇ ਜ਼ਿੰਦਗੀ 'ਚ ਕੋਈ ਕਾਮਯਾਬੀ ਨਹੀਂ ਲਈ, ਫਿਰ ਵੀ ਉਹਨਾਂ ਨੂੰ ਲੱਗਦਾ ਕਿ ਅਸੀਂ ਉਦਾਸ ਹਾਂ ਬਹੁਤ ਜ਼ਿਆਦਾ। ਅਤੇ ਉਦੋਂ ਮੈਨੂੰ ਲੱਗਦਾ ਹੁੰਦਾ ਕਿ ਇਹ ਉਦਾਸੀ ਕਿਸੇ ਕਾਰਨ ਕਰਕੇ ਨਹੀਂ, ਸਿਰਫ ਅਤੇ ਸਿਰਫ ਤੁਹਾਡੇ ਸੁਭਾਅ ਦਾ ਹਿੱਸਾ ਹੋਣ ਕਰਕੇ ਆ। ਅਤੇ ਇਹਨਾਂ ਚੀਜ਼ਾਂ ਤੋਂ ਅਸੀਂ ਬਾਹਰ ਕਿਵੇਂ ਆ ਸਕਦੇ ਹਾਂ? ਜੇ ਤਾਂ ਤੁਸੀਂ ਆਪਣੇ ਕੰਮਾਂ ਕਾਰਾਂ ਤੋਂ ਪਰੇਸ਼ਾਨ ਹੋ ਤਾਂ ਮੈਨੂੰ ਲੱਗਦਾ ਕਿ ਥੋੜ੍ਹਾ ਜਿਹਾ ਇੱਕ ਦਿਨ ਸਵਖਤੇ ਉੱਠ ਕੇ ਦੇਖੋ, ਆਪਣੇ ਕੰਮਾਂ ਨੂੰ ਥੋੜ੍ਹਾ ਜਿਹਾ ਛੇਤੀ ਨਿਪਟਾਓ ਅਤੇ ਬਾਹਰ ਕਿਤੇ ਸੈਰ ਕਰਨ ਲਈ ਨਿਕਲ ਜਾਓ, ਬੂਟਿਆਂ ਨੂੰ ਪਾਣੀ ਦਿਓ ਜਾਂ ਬੱਚਿਆਂ ਨਾਲ ਵਕਤ ਬਿਤਾਓ, ਤੁਹਾਡਾ ਦਿਨ ਆ ਜਿਹੜਾ ਬਹੁਤ ਸੋਹਣਾ ਹੋ ਜਾਂਦਾ। ਅਤੇ ਜੇਕਰ ਤੁਹਾਨੂੰ ਲੱਗਦਾ ਕਿ ਜ਼ਿੰਦਗੀ 'ਚ ਤੁਹਾਨੂੰ ਉਹ ਕਾਮਯਾਬੀ ਨਹੀਂ ਮਿਲੀ ਜਿਹੜੀ ਤੁਸੀਂ ਡਿਜ਼ਰਵ ਕਰਦੇ ਸੀ, ਤਾਂ ਮੈਨੂੰ ਲੱਗਦਾ ਕਿ ਤੁਸੀਂ ਸਿਰਫ ਮਿਹਨਤ ਕਰੋ ਅਤੇ ਕਾਮਯਾਬੀ ਹੈ ਜਿਹੜੀ ਪਰਮਾਤਮਾ ਨੇ ਤੁਹਾਨੂੰ ਕੀ ਦੇਣਾ ਉਹ ਉਹਦੇ 'ਤੇ ਛੱਡ ਦਿਓ। ਕਿਉਂਕਿ ਕਈ ਵਾਰੀ ਇਹ ਵੀ ਹੁੰਦਾ ਹੈ ਕਿ ਜਿਸ ਵਕਤ ਤੁਸੀਂ ਬਹੁਤ ਮਿਹਨਤ ਕਰ ਰਹੇ ਹੁੰਦੇ ਹੋ ਉਸ ਵਕਤ ਤੁਹਾਡੀ ਕਿਸਮਤ ਦੇ ਵਿੱਚ ਉਹ ਚੀਜ਼ ਨਹੀਂ ਲਿਖੀ ਹੁੰਦੀ ਅਤੇ ਉਹ ਦੇਰ ਸਵੇਰ ਜਦੋਂ ਵੀ ਤੁਹਾਨੂੰ ਮਿਲਣੀ ਆ ਤੁਹਾਨੂੰ ਮਿਲ ਜਾਣੀ ਆ। ਪਰ ਬਹੁਤੇ ਲੋਕ ਨੇ ਜਿਹੜੇ ਆਪਣੇ ਸਰਕਲ ਕਰਕੇ ਪਰੇਸ਼ਾਨ ਹੁੰਦੇ ਨੇ ਕਿ ਮੇਰੇ ਜੀ ਸਰਕਲ 'ਚ ਕੋਈ ਬੰਦਾ ਉਹ ਬਹੁਤ ਉਦਾਸ ਗੱਲਾਂ ਕਰਦਾ, ਮੈਂ ਉਹਦੀਆਂ ਗੱਲਾਂ ਜਦੋਂ ਵੀ ਸੁਣਦਾ ਤਾਂ ਮੈਂ ਖੁਦ ਬਹੁਤ ਉਦਾਸ ਹੋ ਜਾਂਦਾ। ਤਾਂ ਮੈਨੂੰ ਲੱਗਦਾ ਕਿ ਇਸ ਤਰ੍ਹਾਂ ਦੇ ਜਿਹੜੇ ਨੈਗੇਟਿਵ ਲੋਕ ਨੇ ਉਹਨਾਂ ਦੀ ਜਿਹੜੀ ਕੰਪਨੀ ਆ ਤੁਹਾਨੂੰ ਅਵਾਇਡ ਕਰਨੀ ਚਾਹੀਦੀ ਆ।
ਤੇ ਇੱਕ ਚੀਜ਼ ਹੈ ਕਿ ਅਸੀਂ ਸੁਭਾਵਿਕ ਤੌਰ 'ਤੇ ਚੜ੍ਹਦੀ ਕਲਾ ਵਾਲੇ ਹੁੰਦੇ ਹਾਂ। ਜਿਵੇਂ ਮੈਨੂੰ ਲੱਗਦਾ ਹੁੰਦਾ ਕਿ ਜਦੋਂ ਵੀ ਕੋਈ ਬੰਦਾ ਬੈਠ ਕੇ ਤੁਹਾਡੇ ਨਾਲ ਗੱਲਬਾਤ ਕਰ ਰਿਹਾ ਤਾਂ ਉਹਨੇ ਵੀ ਇਹ ਚੀਜ਼ ਇੱਕ ਦਿਨ 'ਚ ਨਹੀਂ ਸਿੱਖੀ ਹੁੰਦੀ। ਜੇ ਮੈਂ ਕਹਾਂ ਕਿ ਮੈਂ ਅੱਜ ਕੱਲ੍ਹ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦੀ ਹਾਂ, ਮੈਂ ਛੋਟੀਆਂ-ਛੋਟੀਆਂ ਚੀਜ਼ਾਂ 'ਤੇ ਉਦਾਸ ਨਹੀਂ ਹੁੰਦੀ, ਮੈਂ ਮਾੜੇ ਲੋਕਾਂ ਨੂੰ ਆਪਣੇ ਸਿਰ 'ਤੇ ਸਵਾਰ ਨਹੀਂ ਕਰਦੀ, ਤਾਂ ਇਹ ਚੀਜ਼ ਮੈਂ ਇੱਕ ਦਿਨ 'ਚ ਨਹੀਂ ਸਿੱਖੀ। ਇਹ ਸਿੱਖਣ ਲਈ ਮੈਨੂੰ ਵਰ੍ਹਿਆਂ ਦਾ ਵਕਤ ਲੱਗਿਆ। ਅਤੇ ਜੇ ਮੈਨੂੰ ਵਰ੍ਹਿਆਂ ਦਾ ਵਕਤ ਲੱਗਿਆ ਤਾਂ ਮੈਂ ਆਪਣੇ ਤਜਰਬੇ ਨਾਲ ਤੁਹਾਨੂੰ ਇਹੀ ਗੱਲ ਕਹੂੰਗੀ ਕਿ ਬਹੁਤ ਜ਼ਿਆਦਾ ਉਦਾਸੀਆਂ, ਭੈੜੇ ਲੋਕਾਂ ਨਾਲ ਰਾਬਤੇ ਜਾਂ ਮਾੜੇ ਲੋਕਾਂ ਨੂੰ ਆਪਣੇ ਆਪ 'ਤੇ ਸਵਾਰ ਕਰਨ ਦਾ ਜਾਂ ਉਦਾਸ ਰਹਿਣ ਦਾ ਤੁਹਾਨੂੰ ਜ਼ਿੰਦਗੀ ਦੇ ਵਿੱਚ ਕੋਈ ਫਾਇਦਾ ਨਹੀਂ ਹੁੰਦਾ। ਜੇ ਕਿਸੇ ਚੀਜ਼ ਦਾ ਤੁਹਾਨੂੰ ਫਾਇਦਾ ਹੁੰਦਾ ਤਾਂ ਉਹ ਚੜ੍ਹਦੀ ਕਲਾ ਦਾ ਹੁੰਦਾ, ਜੇ ਤੁਸੀਂ ਪੋਜ਼ੀਟਿਵ ਰਹਿੰਦੇ ਹੋ। ਉਹੀ ਚੀਜ਼ ਤੁਹਾਡੇ ਸਰੀਰ 'ਤੇ ਕੰਮ ਕਰਦੀ ਆ, ਉਹੀ ਚੀਜ਼ ਤੁਹਾਡੇ ਆਲੇ ਦੁਆਲੇ 'ਚ ਤੁਹਾਡੇ ਕੰਮ 'ਤੇ ਕੰਮ ਕਰਦੀ ਆ, ਅਤੇ ਉਹੀ ਚੀਜ਼ ਜੋ ਵੀ ਕਿੱਤਾ ਤੁਸੀਂ ਕਰ ਰਹੇ ਹੋ ਉਹਦੇ 'ਚ ਕੰਮ ਕਰਦੀ ਆ। ਅਸੀਂ ਕਹਿੰਦੇ ਹੁੰਦੇ ਹਾਂ ਕਿ ਜੇ ਅਸੀਂ ਸਵੇਰੇ ਉੱਠ ਕੇ ਸੋਚਣਾ ਸ਼ੁਰੂ ਕਰ ਦਈਏ ਨਾ ਕਿ ਅੱਜ ਦਾ ਦਿਨ ਚੰਗਾ ਨਹੀਂ, ਤਾਂ ਸੱਚੀ ਤੁਹਾਡਾ ਦਿਨ ਆ ਜਿਹੜਾ ਉਹ ਚੰਗਾ ਨਹੀਂ ਹੁੰਦਾ। ਜੇ ਤੁਸੀਂ ਆਪਣੇ ਸਰੀਰ ਨੂੰ ਕਹਿਣਾ ਸ਼ੁਰੂ ਕਰ ਦਿਓ ਨਾ ਕਿ ਤੂੰ ਬਿਮਾਰ ਆ, ਤਾਂ ਯਕੀਨ ਮੰਨਿਓ ਸ਼ਾਮ ਤੱਕ ਤੁਹਾਨੂੰ ਕੋਈ ਨਾ ਕੋਈ ਚੀਜ਼ ਆ ਜਿਹੜੀ ਉਹ ਮਹਿਸੂਸ ਹੋਣ ਲੱਗ ਜੂਗੀ। ਇਸ ਲਈ ਤੁਸੀਂ ਹਮੇਸ਼ਾ ਚੰਗਾ ਸੋਚੋ। ਜੇ ਚੰਗਾ ਸੋਚੋਗੇ ਤਾਂ ਉਹਦਾ ਜਿਹੜਾ ਰਿਜ਼ਲਟ ਆ ਤੁਹਾਨੂੰ ਚੰਗਾ ਹੀ ਮਿਲਦਾ। ਪਰ ਅਸੀਂ ਚੰਗਾ ਸੋਚਣਾ ਸ਼ੁਰੂ ਹੀ ਨਹੀਂ ਕਰਦੇ। ਮੈਨੂੰ ਐਂ ਲੱਗਦਾ ਹੁੰਦਾ ਕਿ ਕਈ ਵਾਰੀ ਨਾ ਅਸੀਂ ਪੂਰੀ ਜ਼ਿੰਦਗੀ ਜਿਉਣ ਦੀ ਉਹ ਵਿਉਂਤਬੰਦੀ ਕਰਦੇ ਰਹਿੰਦੇ ਹਾਂ ਕਿ ਕੱਲ੍ਹ ਨੂੰ ਮੈਂ ਆਹ ਕਰੂੰਗਾ, ਪਰਸੋਂ ਨੂੰ ਮੈਂ ਆਹ ਕਰੂੰਗਾ, ਜਦੋਂ ਮੇਰੇ ਕੋਲ ਪੈਸੇ ਆ ਗਏ ਫਿਰ ਮੈਂ ਘੁੰਮਣ ਜਾਊਂਗਾ, ਜਦੋਂ ਮੇਰੇ ਕੋਲੇ ਵੱਡਾ ਘਰ ਹੋਇਆ ਫਿਰ ਮੈਂ ਬਹੁਤ ਸੁਖੀ ਹੋ ਜਾਊਂਗਾ, ਜਦੋਂ ਮੈਂ ਕਿਤੇ ਬਾਹਰਲੇ ਮੁਲਕ ਜਾ ਸਕਿਆ ਤਾਂ ਮੈਨੂੰ ਸ਼ਾਇਦ ਇਹ ਵੀ ਲੱਗੂਗਾ ਕਿ ਹੁਣ ਮੈਂ ਸਭ ਕੁਝ ਕਰ ਸਕਦਾ। ਮੈਨੂੰ ਲੱਗਦਾ ਜਿਉਣ ਦੀਆਂ ਨਾ ਕਦੇ ਵੀ ਵਿਉਂਤਬੰਦੀਆਂ ਨਹੀਂ ਕਰਨੀਆਂ ਚਾਹੀਦੀਆਂ। ਜਿਉਣ ਦਾ ਸਭ ਤੋਂ ਸੋਹਣਾ ਤਰੀਕਾ ਹੁੰਦਾ ਹੈ ਕਿ ਜੋ ਕੁਛ ਅੱਜ ਤੁਹਾਡੇ ਨਾਲ ਹੋ ਰਿਹਾ ਉਹਦੇ ਵਿੱਚ ਹੀ ਤੁਸੀਂ ਸੋਹਣਾ ਸੋਚਣਾ। ਜੇ ਤੁਹਾਡੇ ਕੋਲੇ ਥੋੜ੍ਹੇ ਪੈਸੇ ਨੇ ਤਾਂ ਤੁਸੀਂ ਕੋਸ਼ਿਸ਼ ਕਰਨੀ ਆ ਕਿ ਮੈਂ ਇਹਦੇ 'ਚ ਹੀ ਬਿਹਤਰ ਗੁਜ਼ਾਰਾ ਕਰ ਸਕਾਂ। ਜੇ ਤੁਹਾਡੇ ਕੋਲ ਬਹੁਤ ਸਾਰੇ ਪੈਸੇ ਨੇ ਤਾਂ ਤੁਸੀਂ ਕੋਸ਼ਿਸ਼ ਕਰਨੀ ਆ ਕਿ ਜੇ ਮੈਂ ਜ਼ਿੰਦਗੀ ਦੀਆਂ ਜ਼ਰੂਰਤਾਂ ਪੂਰੀਆਂ ਕਰ ਸਕਦਾ ਤਾਂ ਹੁਣ ਮੈਨੂੰ ਥੋੜ੍ਹੇ ਥੋੜ੍ਹੇ ਜਿਹੜੇ ਚਾਅ ਵੀ ਪੂਰੇ ਕਰਨੇ ਚਾਹੀਦੇ ਨੇ। ਪਰ ਅਸੀਂ ਹਮੇਸ਼ਾ ਵਿਉਂਤਬੰਦੀਆਂ ਕਰਦੇ ਰਹਿੰਦੇ ਹਾਂ ਅਤੇ ਉਹ ਵਿਉਂਤਬੰਦੀਆਂ ਹਮੇਸ਼ਾ ਕੱਲ੍ਹ ਦੀਆਂ ਹੁੰਦੀਆਂ ਨੇ ਅਤੇ ਕੱਲ੍ਹ 'ਚ ਕੀ ਹੋਣਾ ਸਾਨੂੰ ਕਿਸੇ ਨੂੰ ਕੁਛ ਨਹੀਂ ਪਤਾ ਹੁੰਦਾ। ਬਹੁਤੇ ਲੋਕ ਨੇ ਜਿਹੜੇ ਆਪਣੇ ਕੱਲ੍ਹ ਲੰਘੇ ਕੱਲ੍ਹ 'ਤੇ ਝੂਰਦੇ ਰਹਿੰਦੇ ਨੇ ਅਤੇ ਜਿਹੜੇ ਬਹੁਤੇ ਨੇ ਉਹ ਆਉਣ ਵਾਲੇ ਕੱਲ੍ਹ ਦੀ ਵਿਉਂਤਬੰਦੀ ਕਰਦੇ ਰਹਿੰਦੇ ਨੇ ਅਤੇ ਵਿੱਚੋਂ ਜਿਹੜੀ ਚੀਜ਼ ਆ ਮਿਸ ਹੋ ਜਾਂਦੀ ਆ ਉਹ ਸਾਡੀ ਚੱਲ ਰਹੀ ਜ਼ਿੰਦਗੀ। ਅਤੇ ਫਿਰ ਅਸੀਂ ਹਮੇਸ਼ਾ ਝੂਰਦੇ ਹਾਂ, ਹਮੇਸ਼ਾ ਢਹਿੰਦੀ ਕਲਾ 'ਚ ਰਹਿੰਦੇ ਹਾਂ ਕਿ ਜੋ ਮੈਂ ਕਰਨਾ ਚਾਹੁੰਦਾ ਸੀ ਉਹ ਮੈਂ ਕਰ ਨਹੀਂ ਸਕਿਆ। ਮੈਨੂੰ ਲੱਗਦਾ ਕਿ ਤੁਹਾਡਾ ਅੱਜ ਆ ਨਾ ਜਿਹੜਾ ਉਹ ਸਭ ਤੋਂ ਜ਼ਿਆਦਾ ਕੀਮਤੀ ਹੁੰਦਾ। ਦੋ ਤਿੰਨ ਚੀਜ਼ਾਂ ਨੇ ਜਿਨ੍ਹਾਂ ਦਾ ਬੇਹੱਦ ਜ਼ਿਆਦਾ ਖਿਆਲ ਰੱਖੋ ਕਿ ਆਪਣਾ ਕੰਮ ਆ ਜਿਹੜਾ ਸਹੀ ਸਮੇਂ 'ਤੇ ਉੱਠ ਕੇ ਸਵੇਰੇ ਸਵਖਤੇ ਕਰੋ। ਜੋ ਤੁਸੀਂ ਕੱਲ੍ਹ ਕਰਨਾ ਚਾਹੁੰਦੇ ਹੋ ਉਹਨੂੰ ਅੱਜ ਕਰੋ ਕਿ ਇਹ ਕੱਲ੍ਹ ਮੇਰਾ ਜਿਹੜਾ ਕੰਮ ਹੈ ਮੈਂ ਕਿਸੇ ਕੱਲ੍ਹ 'ਤੇ ਨਹੀਂ ਛੱਡਣਾ। ਅਤੇ ਉਹਨਾਂ ਲੋਕਾਂ ਦੇ ਵਿਚਕਾਰ ਨਾ ਰਹੋ ਜਿਹੜੇ ਕਦੇ ਵੀ ਪੋਜ਼ੀਟਿਵ ਗੱਲਾਂ ਨਹੀਂ ਕਰਦੇ, ਜਿਹੜੇ ਕਦੇ ਵੀ ਆਪਣੇ ਕੰਮ 'ਤੇ ਧਿਆਨ ਨਹੀਂ ਦਿੰਦੇ, ਜਿਨ੍ਹਾਂ ਦਾ ਧਿਆਨ ਹੁੰਦਾ ਕਿ ਆਲੇ ਦੁਆਲੇ ਕੀ ਹੋ ਰਿਹਾ, ਫਲਾਣੇ ਦੇ ਘਰੇ ਕੀ ਹੋ ਰਿਹਾ, ਫਲਾਣਾ ਕੀ ਕੰਮ ਕਰ ਰਿਹਾ। ਉਹਨਾਂ ਲੋਕਾਂ ਦੇ ਵਿਚਕਾਰ ਕਦੀ ਵੀ ਨਾ ਰਹੋ।
ਅਤੇ ਸਭ ਤੋਂ ਵੱਡੀ ਜਿਹੜੀ ਚੀਜ਼ ਹੁੰਦੀ ਆ, ਆਪਣੇ ਸੁਭਾਅ ਦਾ ਇਹ ਹਿੱਸਾ ਬਣਾਓ ਕਿ ਜ਼ਿੰਦਗੀ ਆ ਜਿਹੜੀ ਉਹ ਘਾਟੇ ਵਾਧਿਆਂ ਦਾ ਹਿੱਸਾ ਰਹੂਗਾ। ਛੋਟੀਆਂ-ਛੋਟੀਆਂ ਚੀਜ਼ਾਂ 'ਤੇ ਉਦਾਸ ਹੋਣਾ ਛੱਡੋ, ਛੋਟੇ-ਛੋਟੇ ਘਾਟਿਆਂ 'ਤੇ ਪਛਤਾਉਣਾ ਛੱਡੋ। ਜ਼ਿੰਦਗੀ ਹਮੇਸ਼ਾ ਬਹੁਤ ਸਾਰੇ ਰੰਗਾਂ ਨਾਲ ਚੱਲਦੀ ਆ, ਉਹਦੇ 'ਚ ਘਾਟੇ ਵੀ ਹੁੰਦੇ ਨੇ, ਵਾਧੇ ਵੀ ਹੁੰਦੇ ਨੇ। ਕਈ ਵਾਰ ਤੁਹਾਡੇ ਆਪਣੇ ਨੇ ਜਿਹੜੇ ਉਹ ਤੁਹਾਡੇ ਨਾਲ ਹੁੰਦੇ ਨੇ, ਕਈ ਵਾਰ ਉਹੀ ਆਪਣੇ ਤੁਹਾਡੇ ਸਾਹਮਣੇ ਵੀ ਖੜ੍ਹੇ ਹੁੰਦੇ ਨੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਸਿੱਖ ਕੇ ਹੀ ਤੁਹਾਨੂੰ ਲੱਗਦਾ ਹੁੰਦਾ ਕਿ ਜ਼ਿੰਦਗੀ ਆ ਜਿਹੜੀ ਉਹ ਸੋਹਣੀ ਹੋ ਸਕਦੀ ਆ। ਜੇ ਵਾਰ-ਵਾਰ ਪਛਤਾਵਿਆਂ 'ਚ ਰਵਾਂਗੇ, ਜੇ ਵਾਰ-ਵਾਰ ਉਹਨਾਂ ਚੀਜ਼ਾਂ ਨੂੰ ਸੋਚਦੇ ਰਵਾਂਗੇ ਕਿ ਜਿਹੜੀਆਂ ਮੈਨੂੰ ਮਿਲਣੀਆਂ ਚਾਹੀਦੀਆਂ ਸੀ ਮੈਨੂੰ ਨਹੀਂ ਮਿਲੀਆਂ, ਤਾਂ ਮੈਨੂੰ ਲੱਗਦਾ ਕਿ ਇਹਨਾਂ ਚੀਜ਼ਾਂ ਦੇ ਪਛਤਾਵੇ ਕਰਨ ਨਾਲ, ਇਹਨਾਂ ਚੀਜ਼ਾਂ 'ਤੇ ਵਾਰ-ਵਾਰ ਸੋਚਣ ਨਾਲ ਕਦੇ ਉਹ ਚੀਜ਼ਾਂ ਤੁਹਾਡੀ ਜ਼ਿੰਦਗੀ ਦਾ ਹਿੱਸਾ ਨਹੀਂ ਬਣ ਜਾਣਗੀਆਂ। ਸਗੋਂ ਜੇ ਤੁਸੀਂ ਚੜ੍ਹਦੀ ਕਲਾ 'ਚ ਰਹੋਗੇ, ਆਪਣੇ ਕੰਮਾਂ ਨੂੰ ਚੰਗੇ ਢੰਗ ਨਾਲ ਕਰੋਗੇ, ਜਿਹੜੀ ਅਕਲ, ਲਿਆਕਤ, ਕਾਬਲੀਅਤ ਤੁਹਾਡੇ ਕੋਲ ਹੈਗੀ ਆ ਉਹਨੂੰ ਅੱਜ ਵਰਤੋਂਗੇ, ਤਾਂ ਤੁਸੀਂ ਮੈਨੂੰ ਲੱਗਦਾ ਹਮੇਸ਼ਾ ਖੁਸ਼ ਰਹਿ ਸਕਦੇ ਹੋ। ਇੱਕ ਚੀਜ਼ ਮੈਂ ਤੁਹਾਨੂੰ ਹੋਰ ਕਹਿੰਦੀ ਹਾਂ ਕਿ ਕਈ ਵਾਰੀ ਨਾ ਸਾਡੇ ਨਾਲ ਕੋਈ ਇੱਦਾਂ ਦੀ ਮਾੜੀ ਚੀਜ਼ ਕਰ ਜਾਂਦਾ, ਜਾਂ ਇੱਕ ਵਾਰ ਨਹੀਂ ਬਹੁਤ ਲੋਕ ਸਾਡੇ ਨਾਲ ਕਈ ਵਾਰ ਬਹੁਤ ਮਾੜੀ ਕਰ ਜਾਂਦੇ ਆ, ਤਾਂ ਅਸੀਂ ਉੱਥੇ ਵੀ ਨਾ ਆਪਣੇ ਆਪ ਨੂੰ ਕੋਸਣ ਲੱਗ ਜਾਂਦੇ ਹਾਂ ਕਿ ਮੈਂ ਤਾਂ ਸ਼ਾਇਦ ਹੈਗਾ ਹੀ ਇਹੋ ਜਿਹਾ, ਮੇਰੇ ਨਾਲ ਤਾਂ ਇੱਦਾਂ ਹੀ ਹੋਣਾ। ਆਪਣੀ ਭੰਡੀ ਕਦੇ ਵੀ ਨਾ ਆਪ ਕਰੋ, ਕਿਉਂਕਿ ਉਹ ਕਰਨ ਲਈ ਲੋਕ ਬੈਠੇ ਨੇ, ਹੈ ਨਾ। ਅਤੇ ਉੱਥੇ ਤੁਸੀਂ ਆਪਣੇ ਆਪ ਨੂੰ ਕੋਸਣਾ ਸ਼ੁਰੂ ਕਰ ਦਿੰਦੇ ਹੋ। ਜ਼ਰੂਰੀ ਨਹੀਂ ਹੈਗਾ ਕਿ ਜੇ ਹਰ ਬੰਦਾ ਤੁਹਾਡੇ ਨਾਲ ਮਾੜੀ ਕਰਦਾ ਹੈ ਤਾਂ ਉੱਥੇ ਤੁਸੀਂ ਮਾੜੇ ਹੋ, ਕਿਉਂਕਿ ਸਾਹਮਣੇ ਵਾਲਾ ਵੀ ਮਾੜਾ ਹੋ ਸਕਦਾ। ਮੈਂ ਹਮੇਸ਼ਾ ਸਾਰਿਆਂ ਨੂੰ ਕਹਿੰਦੀ ਹੁੰਦੀ ਹਾਂ ਕਿ ਤੁਸੀਂ ਜਿੰਨੇ ਮਰਜ਼ੀ ਚੰਗੇ ਹੋ ਜਾਓ, ਪਰ ਸਾਹਮਣੇ ਵਾਲੇ ਨੇ ਤੁਹਾਡੇ ਨਾਲ ਵਿਹਾਰ ਉਵੇਂ ਹੀ ਕਰਨਾ ਜਿਵੇਂ ਦਾ ਉਹਦਾ ਮਿਜ਼ਾਜ ਆ, ਜਿਵੇਂ ਦੀਆਂ ਉਹਦੀਆਂ ਆਦਤਾਂ ਨੇ। ਜੇ ਉਹਦੀ ਆਦਤ ਹੀ ਹੈ ਕਿ ਉਹਨੇ ਸਭ ਨਾਲ ਬੁਰਾ ਵਿਹਾਰ ਹੀ ਕਰਨਾ, ਤਾਂ ਉਹ ਤੁਹਾਨੂੰ ਦੇਖ ਕੇ ਚੰਗਾ ਨਹੀਂ ਬਣ ਜਾਏਗਾ, ਉਹ ਤੁਹਾਡੇ ਨਾਲ ਵੀ ਮਾੜਾ ਹੀ ਕਰੇਗਾ। ਸੋ ਇਸ ਲਈ ਕਿਸੇ ਦੇ ਸੁਭਾਅ ਨੂੰ ਵੀ ਕਦੇ ਵੀ ਆਪਣੇ ਆਪ 'ਤੇ ਹਾਵੀ ਨਾ ਹੋਣ ਦਿਓ ਕਿ ਇਹਦੀ ਵਜ੍ਹਾ ਨਾਲ ਮੈਂ ਉਦਾਸ ਹੋ ਗਿਆ। ਕੋਈ ਛੋਟੀ ਜਿਹੀ ਚੀਜ਼ ਤੁਹਾਨੂੰ ਉਦਾਸ ਕਰ ਜਾਵੇ, ਕਿਸੇ ਦੀ ਕਹੀ ਹੋਈ ਛੋਟੀ ਜਿਹੀ ਗੱਲ ਤੁਹਾਨੂੰ ਡਿਸਟਰਬ ਕਰ ਜਾਵੇ, ਫਿਰ ਹਾਲੇ ਵੀ ਤੁਹਾਡਾ ਜਿਹੜਾ ਮਨ ਆ ਉਹ ਕੱਚਾ ਘੜਾ। ਇਸ ਮਨ ਨੂੰ ਪਕਾਉਣ ਲਈ ਬਹੁਤ ਮਿਹਨਤ ਲੱਗਦੀ ਆ। ਕਦੇ-ਕਦੇ ਮੈਂ ਜਦੋਂ ਵੀ ਮੈਨੂੰ ਲੱਗਦਾ ਹੁੰਦਾ ਕਿ ਮੈਨੂੰ ਥੋੜ੍ਹੀ ਜਿਹੀ ਉਦਾਸੀ ਹੁੰਦੀ ਆ, ਤਾਂ ਮੈਂ ਫਿਰ ਉੱਥੇ ਜਿਹੜੇ ਨੇ ਨਾ ਗਾਣੇ ਸੁਣਦੀ ਹੁੰਦੀ ਹਾਂ, ਨੱਚਣ ਗਾਉਣ ਵਾਲੇ, ਜਿਹੜੇ ਆਪਾਂ ਬੀਟ Song ਕਹਿ ਦਿੰਦੇ ਹਾਂ ਨਾ। ਅਤੇ ਜਦੋਂ ਮੈਨੂੰ ਲੱਗਦਾ ਹੁੰਦਾ ਕਿ ਮੈਂ ਕੁਛ ਲਿਖਣਾ, ਤਾਂ ਫਿਰ ਮੈਂ ਉੱਥੇ ਬਹੁਤ ਉਦਾਸ ਗਾਣੇ ਸੁਣਦੀ ਹਾਂ। ਮੈਨੂੰ ਲੱਗਦਾ ਹੁੰਦਾ ਕਿ ਉਦਾਸ ਗਾਣੇ ਸੁਣ ਕੇ ਮੇਰੇ ਤੋਂ ਲਿਖਿਆ ਜਾਂਦਾ। ਮੈਂ ਆਪਣੇ ਮੂਡ ਨੂੰ, ਆਪਣੇ ਸੁਭਾਅ ਨੂੰ ਆਪ ਤੈਅ ਕਰਦੀ ਹਾਂ ਕਿ ਮੈਨੂੰ ਕਦੋਂ ਕਿੱਥੇ ਕਿਵੇਂ ਦਾ ਵਿਹਾਰ ਕਰਨਾ ਚਾਹੀਦਾ, ਨਾ ਕਿ ਮੈਂ ਕਦੇ ਕਿਸੇ ਦੀ ਵਜ੍ਹਾ ਕਰਕੇ ਆਪਣੇ ਵਿਹਾਰ ਨੂੰ ਬਦਲਿਆ, ਹੈ ਨਾ। ਮੈਂ ਬਹੁਤ ਲੋਕਾਂ ਨੂੰ ਵੇਖਿਆ ਜਿਹੜੇ ਕਹਿਣਗੇ ਫਲਾਣੇ ਨੇ ਮੈਨੂੰ ਅੱਜ ਇੱਕ ਗੱਲ ਕਹਿ ਤੀ, ਮੈਂ ਸਾਰਾ ਦਿਨ ਹੀ ਉਹਦੇ 'ਤੇ ਸੋਚਦਾ ਰਿਹਾ। ਮੈਂ ਵੀ ਕਈ ਵਾਰੀ ਇੱਦਾਂ ਹੀ ਕਰਦੀ ਹੁੰਦੀ ਸੀ, ਪਰ ਹੁਣ ਮੈਂ ਸੱਚੀ ਕਹਿ ਰਹੀ ਹਾਂ ਕਿ ਪਤਾ ਨਹੀਂ ਇਹ ਪਰਮਾਤਮਾ ਦੀ ਮਿਹਰ ਆ ਕਿ ਮੈਂ ਮਿੰਟ ਦੇ ਵਿੱਚ ਕਿਸੇ ਦੀ ਕਹੀ ਹੋਈ ਗੱਲ ਨੂੰ ਆਪਦੇ ਦਿਮਾਗ 'ਚੋਂ ਕੱਢ ਦਿੰਦੀ ਹਾਂ। ਅਤੇ ਇਹ ਚੀਜ਼ਾਂ ਆਉਂਦਿਆਂ ਆਉਂਦਿਆਂ ਨੂੰ ਬਹੁਤ ਜ਼ਿਆਦਾ ਵਕਤ ਲੱਗਿਆ, ਪਰ ਜੇ ਤੁਸੀਂ ਅੱਜ ਹੀ ਸਿੱਖ ਲਓ, ਜੇ ਤੁਹਾਨੂੰ ਕੋਈ ਸਮਝਾ ਰਿਹਾ, ਜੇ ਤੁਹਾਨੂੰ ਕੋਈ ਦੱਸ ਰਿਹਾ, ਤਾਂ ਮੈਨੂੰ ਲੱਗਦਾ ਤੁਹਾਨੂੰ ਸਿੱਖ ਲੈਣੀ ਚਾਹੀਦੀ ਆ। ਪਛਤਾਵੇ ਨੇ ਨਾ ਜਿਹੜੇ, ਇਹਨਾਂ 'ਚ ਉਮਰਾਂ ਬੀਤ ਜਾਂਦੀਆਂ ਨੇ, ਪਰ ਸਾਡੇ ਹੱਥ ਕੁਛ ਨਹੀਂ ਆਉਂਦਾ।
ਛੋਟੇ-ਮੋਟੇ ਘਾਟੇ ਵਾਧਿਆਂ ਨੂੰ ਸੋਚਦੇ ਉਮਰਾਂ ਬੀਤ ਜਾਣਗੀਆਂ, ਪਰ ਉਹ ਘਾਟੇ ਜਿਹੜੇ ਕਦੀ ਪੂਰੇ ਨਹੀਂ ਹੋਣਗੇ। ਪਰ ਜੇ ਤੁਸੀਂ ਹਮੇਸ਼ਾ ਪੋਜ਼ੀਟਿਵ ਮਾਈਂਡ ਨਾਲ ਸੋਚਦੇ ਹੋ, ਚੜ੍ਹਦੀ ਕਲਾ ਨਾਲ ਸੋਚਦੇ ਹੋ, ਚੰਗੀਆਂ ਚੀਜ਼ਾਂ ਸੋਚਦੇ ਹੋ, ਤਾਂ ਉਹ ਅੱਜ ਨਹੀਂ ਤਾਂ ਕੱਲ੍ਹ ਤੁਹਾਡੀ ਜ਼ਿੰਦਗੀ ਦੇ ਵਿੱਚ ਵਾਪਸ ਆ ਜਾਣਗੀਆਂ। ਕਈ ਵਾਰੀ ਤੁਹਾਡੀ ਤਰੱਕੀ ਹੈ ਜਿਹੜੀ ਉਹ ਥੋੜ੍ਹੀ ਜਿਹੀ ਲੇਟ ਲਿਖੀ ਹੁੰਦੀ ਆ। ਕਈ ਵਾਰੀ ਤੁਹਾਡੇ ਜ਼ਿੰਦਗੀ ਦੇ ਵਿੱਚ ਚੰਗੇ ਲੋਕ ਘੱਟ ਲਿਖੇ ਹੁੰਦੇ ਨੇ। ਕਈ ਵਾਰੀ ਤੁਹਾਨੂੰ ਓਨਾ ਪੈਸਾ, ਦੌਲਤ, ਸ਼ੋਹਰਤ ਨਹੀਂ ਮਿਲਣੀ ਹੁੰਦੀ ਜਿੰਨੀ ਤੁਹਾਨੂੰ ਲੱਗਦਾ ਹੈ ਕਿ ਅਸੀਂ ਡਿਜ਼ਰਵ ਕਰਦੇ ਸੀ। ਉੱਥੇ ਵੀ ਅਸੀਂ ਨਾ ਕੁਦਰਤ ਦੀ ਰਜ਼ਾ 'ਚ ਰਹਿਣਾ ਹੁੰਦਾ। ਮੈਨੂੰ ਲੱਗਦਾ ਕਿ ਜ਼ਿੰਦਗੀ ਦਾ ਤਾਂ ਅਗਲੇ ਪਲ ਦਾ ਭਰੋਸਾ ਨਹੀਂ ਹੁੰਦਾ ਕਿ ਤੁਸੀਂ ਇਸ ਕੁਰਸੀ ਤੋਂ ਉੱਠੋਗੇ ਜਾਂ ਨਹੀਂ ਉੱਠੋਗੇ। ਇਸ ਲਈ ਜਿਹੜੀ ਘੜੀ, ਜਿਹੜਾ ਪਲ ਤੁਹਾਨੂੰ ਮਿਲਿਆ, ਇਹਨੂੰ ਜ਼ਿੰਦਾ ਦਿਲੀ ਨਾਲ, ਖੁਸ਼ੀ ਨਾਲ ਜਿਉਂ ਲਓ। ਉਦਾਸੀਆਂ 'ਚ ਕੁਛ ਨਹੀਂ ਰੱਖਿਆ। ਮੈਨੂੰ ਬਹੁਤ ਸਾਰੇ ਲੋਕ ਥੱਲੇ ਕਮੈਂਟ ਕਰਨ ਲੱਗ ਜਾਂਦੇ ਨੇ ਕਿ ਵੀ ਸ਼ਾਇਦ ਮੈਂ ਜ਼ਿੰਦਗੀ ਦੇ ਵਿੱਚ ਬੜਾ ਕੁਛ ਦੇਖਿਆ, ਮੈਂ ਬੜੇ ਤਜਰਬੇ ਕੀਤੇ ਨੇ ਜੀ। ਬਹੁਤ ਸਾਰੇ ਲੋਕ ਕਹਿ ਦਿੰਦੇ ਤੁਹਾਡੇ ਚਿਹਰੇ ਤੋਂ ਝਲਕਦਾ। ਮੈਨੂੰ ਲੱਗਦਾ ਜਿੰਨੀ ਪੋਜ਼ੀਟਿਵ ਮੈਂ ਆ, ਜਿੰਨਾ ਮੈਂ ਹੱਸਦੀ ਹਾਂ, ਸ਼ਾਇਦ ਤੁਹਾਡੇ 'ਚੋਂ ਬਹੁਤੇ ਲੋਕ ਨਹੀਂ ਹੱਸਦੇ ਹੋਣਗੇ। ਮੈਂ ਕਦੇ ਨਹੀਂ ਸੋਚਦੀ ਕਿ ਮੇਰਾ ਕੀ ਨੁਕਸਾਨ ਹੋਇਆ। ਮੈਂ ਹਮੇਸ਼ਾ ਇਹ ਸੋਚਦੀ ਹੁੰਦੀ ਹਾਂ ਕਿ ਹੁਣ ਮੈਂ ਇਹਨੂੰ ਸਹੀ ਕਿਵੇਂ ਕਰਨਾ। ਜੇ ਮੈਨੂੰ ਕੋਈ ਆ ਕੇ ਵੱਡੀ ਤੋਂ ਵੱਡੀ ਚੀਜ਼ ਵੀ ਇਹੋ ਜਿਹੀ ਦੱਸ ਦੇਵੇ ਕਿ ਜਿਹਦੇ ਨਾਲ ਤੁਹਾਨੂੰ ਲੱਗਦਾ ਕਿ ਤੁਸੀਂ ਤਾਂ ਜੀ ਸ਼ਾਇਦ ਸੋਚ ਹੀ ਨਾ ਪਾਓ ਕਿ ਹੁਣ ਅਗਲੇ ਪਲ ਅਸੀਂ ਕੀ ਕਰਾਂਗੇ, ਮੈਂ ਉੱਥੇ ਵੀ ਸੋਚਦੀ ਹੁੰਦੀ ਹਾਂ ਕਿ ਸਭ ਕੁਛ ਠੀਕ ਹੋ ਜਾਣਾ, ਇਹਦੇ 'ਤੇ ਬਹੁਤਾ ਜ਼ਿਆਦਾ ਸੋਚਣ ਦੀ ਲੋੜ ਨਹੀਂ ਹੈਗੀ। ਅਸੀਂ ਕਹਿੰਦੇ ਹਾਂ ਕੁਦਰਤ ਦੀ ਮਰਜ਼ੀ ਤੋਂ ਬਿਨਾਂ ਪੱਤਾ ਨਹੀਂ ਹਿੱਲਦਾ, ਅਤੇ ਫਿਰ ਅਸੀਂ ਉਸੇ ਕੁਦਰਤ ਦੀ ਮਰਜ਼ੀ ਦੀ ਗੱਲ ਵੀ ਨਹੀਂ ਮੰਨਦੇ। ਅਸੀਂ ਕਹਿੰਦੇ ਹਾਂ ਕਿ ਮੈਂ ਸਮੇਂ ਤੋਂ ਪਹਿਲਾਂ ਹੀ ਸਾਰਾ ਕੁਛ ਪਾ ਲਾਂ, ਮੈਨੂੰ ਆਹ ਸਭ ਕੁਛ ਹੀ ਮਿਲ ਜਾਵੇ। ਜੋ ਤੁਹਾਡੀ ਕਿਸਮਤ 'ਚ ਲਿਖਿਆ ਤੁਹਾਨੂੰ ਉਹੀ ਮਿਲਣਾ, ਪਰ ਤੁਸੀਂ ਮਿਹਨਤ ਕਰਨੀ ਆ ਸਿਰਫ, ਅਤੇ ਮਿਹਨਤ ਤੁਸੀਂ ਚੰਗੇ ਮਨ ਨਾਲ ਕਰਨੀ ਹੁੰਦੀ ਆ, ਕਿਸੇ ਦਾ ਬੁਰਾ ਨਹੀਂ ਕਦੇ ਜ਼ਿੰਦਗੀ 'ਚ ਕਰੋ, ਅਤੇ ਆਪੇ ਹੀ ਕੁਦਰਤ ਆ ਜਿਹੜਾ ਤੁਹਾਨੂੰ ਜੋ ਤੁਸੀਂ ਡਿਜ਼ਰਵ ਕਰਦੇ ਹੋ ਤੁਹਾਡੀ ਜ਼ਿੰਦਗੀ ਦੇ ਵਿੱਚ ਦਊਗੀ, ਉਹ ਦਊਗੀ। ਇਹ ਕਦੇ ਨਹੀਂ ਹੋਊਗਾ ਕਿ ਤੁਸੀਂ ਕੁਛ ਚੰਗਾ ਕਰ ਰਹੇ ਹੋ ਅਤੇ ਉੱਥੇ ਪਰਮਾਤਮਾ ਆਪਣੀ ਮੁੱਠੀ ਬੰਦ ਕਰ ਲਏਗਾ ਕਿ ਮੈਂ ਤੈਨੂੰ ਇਹਨਾਂ ਚੀਜ਼ਾਂ ਨਾਲ ਨਹੀਂ ਨਵਾਜ਼ਦਾ। ਉਹ ਤੁਹਾਨੂੰ ਇੰਨਾ ਨਵਾਜ਼ ਦੇਗਾ ਕਿ ਵੀ ਤੁਹਾਨੂੰ ਸਮਝ ਹੀ ਨਹੀਂ ਆਊਗੀ ਕਿ ਮੈਂ ਰੱਖਾਂ ਕਿੱਥੇ। ਮੈਨੂੰ ਸਾਡੇ ਘਰ 'ਚ ਇੱਕ ਬਹੁਤ ਬਜ਼ੁਰਗ ਹੁੰਦੇ ਸੀਗੇ, ਮੈਨੂੰ ਲੱਗਦਾ 15 ਕੁ ਸਾਲ ਪਹਿਲਾਂ ਦੀ ਗੱਲ ਆ ਇਹ। ਉਹ ਮੈਨੂੰ, ਮੈਂ ਬਹੁਤ ਸਾਰੇ ਪ੍ਰੋਗਰਾਮਾਂ 'ਚ ਇਹ ਗੱਲ ਕੀਤੀ, ਉਹ ਮੈਨੂੰ ਕਹਿੰਦੇ ਹੁੰਦੇ ਸੀ ਤੂੰ ਰੱਖ ਰੱਖ ਭੁੱਲਿਆ ਕਰੇਂਗੀ, ਹੈ ਨਾ। ਅਤੇ ਇਹ ਜਿਹੜੀ ਸਟੇਜ ਆ ਇਹ ਵੀ ਇੱਕ ਦਿਨ ਜ਼ਰੂਰ ਆਉਂਦੀ ਆ ਬੰਦੇ 'ਤੇ, ਜਦੋਂ ਸੱਚੀ ਅਸੀਂ ਓਨੇ ਕੁ ਕਾਬਿਲ ਹੋ ਜਾਂਦੇ ਹਾਂ ਕਿ ਅਸੀਂ ਰੱਖ ਰੱਖ ਭੁੱਲਣ ਲੱਗ ਜਾਂਦੇ ਹਾਂ। ਅਤੇ ਇਹ ਅਸੀਸਾਂ ਨੇ ਜਿਹੜੀਆਂ ਇਹ ਤੁਹਾਨੂੰ ਜ਼ਿੰਦਗੀ 'ਚ ਕਾਮਯਾਬ ਕਰਦੀਆਂ ਨੇ। ਹੱਸਦੇ ਰਿਹਾ ਕਰੋ ਹਮੇਸ਼ਾ, ਦੂਜਿਆਂ ਨੂੰ ਹਸਾਉਂਦੇ ਰਿਹਾ ਕਰੋ। ਜਦੋਂ ਕਿਸੇ ਕੋਲੋਂ ਉੱਠੋ ਤਾਂ ਉਹਨੂੰ ਇੰਨਾ ਪੋਜ਼ੀਟਿਵ ਕਰੋ ਕਿ ਵੀ ਬੰਦਾ ਸੋਚੇ ਕਿ ਇਹ ਬੰਦਾ ਮੈਨੂੰ ਦੁਬਾਰਾ ਕਦੋਂ ਮਿਲੇ। ਅਤੇ ਜਦੋਂ ਮੈਂ ਲੋਕਾਂ 'ਚ ਜਾਂਦੀ ਹਾਂ, ਉਹ ਐਵੇਂ ਦੀਆਂ ਗੱਲਾਂ ਕਰਦੇ ਨੇ ਕਿ ਵੀ ਤੁਹਾਡੀਆਂ ਗੱਲਾਂ ਸੁਣ ਕੇ ਇੰਨਾ ਪੋਜ਼ੀਟਿਵ ਮਹਿਸੂਸ ਹੋਇਆ, ਤਾਂ ਮੈਨੂੰ ਲੱਗਦਾ ਹੁੰਦਾ ਕਿ ਸ਼ਾਇਦ ਮੈਂ ਉਹਨਾਂ ਦੇ ਸਾਹਮਣੇ ਨਹੀਂ ਬੈਠੀ, ਪਰ ਇਸ ਕੈਮਰੇ ਦੇ ਪਾਰ ਉਹ ਮੈਨੂੰ ਦੇਖ ਕੇ ਹੀ ਜੇ ਇੰਨਾ ਪੋਜ਼ੀਟਿਵ ਮਹਿਸੂਸ ਕਰਦੇ ਆ ਤਾਂ ਮੇਰੀ ਖੁਦ ਨੂੰ ਪੋਜ਼ੀਟਿਵ ਰੱਖਣ ਦੀ ਜ਼ਿੰਮੇਵਾਰੀ ਕਿੱਡੀ ਵੱਡੀ ਆ।
ਜਿੰਨੇ ਕੁ ਲੋਕ ਮੈਨੂੰ ਜਾਣਦੇ ਨੇ, ਉਹ ਮੈਨੂੰ ਬਹੁਤ ਚੰਗੀ ਤਰ੍ਹਾਂ ਮੇਰੀ ਇਸ ਆਦਤ ਨੂੰ ਸਮਝਦੇ ਨੇ ਵੀ ਮੈਂ ਸੱਚੀ ਕਿਸੇ ਚੀਜ਼ 'ਤੇ ਕਦੇ ਨਹੀਂ ਪਛਤਾਈ ਹੈਗੀ। ਅਤੇ ਉਹ ਮੈਨੂੰ ਹਮੇਸ਼ਾ ਕਹਿੰਦੇ ਹੁੰਦੇ ਨੇ ਵੀ ਇਹ ਬਹੁਤ ਵਧੀਆ ਗੱਲ ਆ ਤੇਰੇ 'ਚ, ਇੱਕੋ ਚੀਜ਼ ਆ ਜਿਹੜੀ ਤੇਰੇ 'ਚ ਬਹੁਤ ਵਧੀਆ ਕਿ ਤੂੰ ਕਦੀ ਕਿਸੇ ਚੀਜ਼ 'ਤੇ ਪਛਤਾਉਂਦੀ ਨਹੀਂ ਅਤੇ ਕਦੇ ਕਿਸੇ ਦੀਆਂ ਗੱਲਾਂ ਨੂੰ ਕਦੇ ਵੀ ਆਪਣੇ ਅੰਦਰ ਮੈਂ ਹੋਲਡ ਨਹੀਂ ਕਰਕੇ ਰੱਖਦੀ, ਹੈ ਨਾ। ਜਿਹੜੀ ਕੋਈ ਵੀ ਰਿਸ਼ਤਾ ਤੁਹਾਨੂੰ ਦੁੱਖ ਦੇ ਰਿਹਾ, ਉਹਦੇ ਤੋਂ ਪਾਸਾ ਵੱਟਣਾ ਸਿੱਖੋ। ਕੋਈ ਵੀ ਦੋਸਤੀ, ਕੋਈ ਵੀ ਇਹੋ ਜਿਹਾ ਤੁਹਾਡਾ ਸਕਾ ਸੰਬੰਧੀ ਜਿਹਦੇ ਕਰਕੇ ਤੁਸੀਂ ਵਾਰ-ਵਾਰ ਡਿਸਟਰਬ ਹੋਵੋ, ਤਾਂ ਮੈਨੂੰ ਲੱਗਦਾ ਕਿ ਇਹ ਜ਼ਿੰਦਗੀ ਦੁਬਾਰਾ ਨਹੀਂ ਮਿਲਣੀ। ਵਾਰ-ਵਾਰ ਪਛਤਾਉਣ ਨਾਲੋਂ, ਵਾਰ-ਵਾਰ ਅਪਸੈਟ ਹੋਣ ਨਾਲ ਉਹਨਾਂ ਚੀਜ਼ਾਂ ਨੂੰ ਸਾਈਡ 'ਤੇ ਕਰਨਾ ਸਿੱਖੋ, ਕਿਉਂਕਿ ਜ਼ਿੰਦਗੀ ਇੱਕੋ ਵਾਰ ਮਿਲੀ ਆ, ਇਹਨੇ ਵਾਰ-ਵਾਰ ਨਹੀਂ ਮਿਲਣਾ ਹੈਗਾ। ਇੱਥੇ ਆਪਣੇ ਆਪ ਨੂੰ ਖੁਸ਼ ਰੱਖਣ ਦਾ ਜ਼ਿੰਮਾ ਜਿਹੜਾ ਤੁਹਾਡਾ ਆਪਣਾ, ਕਦੇ ਕਿਸੇ ਤੋਂ ਉਮੀਦਾਂ ਨਾ ਕਰੋ ਕਿ ਤੂੰ ਮੈਨੂੰ ਆ ਕੇ ਖੁਸ਼ ਰੱਖੇ, ਹੈ ਨਾ। ਜੇ ਮੈਨੂੰ ਹੀ ਨਹੀਂ ਪਤਾ ਮੈਨੂੰ ਕਿਸ ਚੀਜ਼ ਨਾਲ ਖੁਸ਼ੀ ਮਿਲਦੀ ਆ, ਤਾਂ ਮੈਂ ਕਿਸੇ ਦੂਜੇ ਨੂੰ ਕੀ ਸਮਝਾਉਂਗੀ ਕਿ ਮੈਨੂੰ ਤੇਰੇ ਤੋਂ ਇਹ ਉਮੀਦ ਆ। ਅਤੇ ਮੈਂ ਇਸੇ ਲਈ ਤੁਹਾਨੂੰ ਕਹਿੰਦੀ ਹਾਂ ਕਿ ਹਮੇਸ਼ਾ ਚੜ੍ਹਦੀ ਕਲਾ 'ਚ ਰਿਹਾ ਕਰੋ। ਇਹੀ ਇੱਕ ਐਟੀਟਿਊਡ ਆ ਜਿਹੜਾ ਤੁਹਾਨੂੰ ਜ਼ਿੰਦਗੀ 'ਚ ਸਭ ਕੁਛ ਜਿਹਦੇ ਨਾਲ ਤੁਸੀਂ ਲੈ ਸਕਦੇ ਹੋ। ਸ਼ਾਇਦ ਥੋੜ੍ਹੀਆਂ ਖੁਆਇਸ਼ਾਂ ਅਧੂਰੀਆਂ ਰਹਿ ਸਕਦੀਆਂ ਨੇ, ਪਰ ਬਹੁਤੀਆਂ ਨੂੰ ਇਸ ਸੁਭਾਅ ਨਾਲ ਤੁਸੀਂ ਪੂਰੀਆਂ ਕਰ ਲਓਗੇ। ਅਤੇ ਜਿਹੜਾ ਵੀ ਬੰਦਾ ਤੁਹਾਡੇ ਨਾਲ ਜੁੜਦਾ, ਜਦੋਂ ਤੁਹਾਡੇ ਨਾਲ ਬੈਠਦਾ, ਕੋਈ ਤੁਹਾਡੇ ਨਾਲ ਕੰਮ ਕਰਦਾ, ਇਹੀ ਇੱਕ ਤੁਹਾਡੀ ਸੁਭਾਅ ਦਾ ਹਿੱਸਾ ਹੁੰਦਾ ਵੀ ਜਿਹੜਾ ਤੁਹਾਨੂੰ ਕਿਸੇ ਤੋਂ ਦੂਰ ਨਹੀਂ ਜਾਣ ਦਿੰਦਾ ਜਾਂ ਕਿਸੇ ਨੂੰ ਤੁਹਾਡੇ ਤੋਂ ਦੂਰ ਨਹੀਂ ਜਾਣ ਦਿੰਦਾ। ਜਿਹੜੇ ਲੋਕ ਹਮੇਸ਼ਾ ਢਹਿੰਦੀ ਕਲਾ 'ਚ ਰਹਿੰਦੇ ਨੇ, ਹਮੇਸ਼ਾ ਨੈਗੇਟਿਵ ਗੱਲਾਂ ਕਰਦੇ ਨੇ, ਉਹਨਾਂ ਨੂੰ ਬੰਦਾ 10 ਮਿੰਟ ਨਹੀਂ ਬਰਦਾਸ਼ਤ ਕਰਦਾ। ਬੰਦਾ ਕਹਿੰਦਾ ਦੁਬਾਰਾ ਰੱਬਾ ਇਹਨਾਂ ਨੂੰ ਮਿਲਣ ਦਾ ਮੌਕਾ ਨਾ ਦੇਈਂ। ਅਤੇ ਇਸ ਲਈ ਅਸੀਂ ਐਵੇਂ ਹੀ ਰਹਿਣਾ। ਬਿਮਾਰੀਆਂ ਵੀ ਜ਼ਿੰਦਗੀ 'ਚ ਆਉਣਗੀਆਂ, ਘਾਟੇ ਵੀ ਜ਼ਿੰਦਗੀ 'ਚ ਆਉਣਗੇ, ਚੰਗੇ ਮਾੜੇ ਲੋਕ ਵੀ ਜ਼ਿੰਦਗੀ 'ਚ ਆਉਣਗੇ, ਬਹੁਤ ਕੁਛ ਆ ਜਿਹੜਾ ਜ਼ਿੰਦਗੀ 'ਚ ਵਾਪਰਦਾ ਹੀ ਰਹਿਣਾ। ਜੇ ਇਸ ਦੁਨੀਆ 'ਤੇ ਆਏ ਹੋ ਤਾਂ ਤੁਹਾਨੂੰ ਬਹੁਤ ਕੁਛ ਆ ਜਿਹੜਾ ਦੇਖਣਾ ਪਊਗਾ। ਆਪਾਂ ਜਦੋਂ ਕਹਿੰਦੇ ਹੁੰਦੇ ਆ ਨਾ ECG ਕਰਾਉਂਦੇ ਆ, ਤਾਂ ਉਹ ਲਾਈਨ ਇੱਦਾਂ ਇੱਦਾਂ ਚੱਲਦੀ ਆ, ਕਹਿੰਦੇ ਜੇ ਉਹ ਵੀ ਸਿੱਧੀ ਹੋ ਜਾਏ ਨਾ ਇੱਕ ਦਿਨ, ਤਾਂ ਉੱਥੇ ਜ਼ਿੰਦਗੀ ਖਤਮ ਹੁੰਦੀ ਆ। ਅਤੇ ਇਸ ਲਈ ਇਹ ਜ਼ਿੰਦਗੀ 'ਚ ਸਭ ਕੁਛ ਸਿੱਧਾ ਨਹੀਂ ਚੱਲ ਸਕਦਾ, ਇੱਦਾਂ ਇੱਦਾਂ ਹੀ ਚੱਲਦਾ ਰਹੂਗਾ। ਅਤੇ ਉਹ ਇੱਦਾਂ ਇੱਦਾਂ ਨੋਰਮਲ ਕਦੋਂ ਲੱਗੂਗਾ? ਜਦੋਂ ਅਸੀਂ ਖੁਸ਼ ਮਿਜਾਜ ਹਾਂ, ਜਦੋਂ ਅਸੀਂ ਹਮੇਸ਼ਾ ਪੋਜ਼ੀਟਿਵ ਹਾਂ। ਅਤੇ ਰੱਬ ਕਰੇ ਤੁਸੀਂ ਪੋਜ਼ੀਟਿਵ ਰਹੋ ਅਤੇ ਆਲੇ ਦੁਆਲੇ 'ਤੇ ਧਿਆਨ ਨਾ ਦਿਓ, ਲੋਕਾਂ ਦੀਆਂ ਚੁਗਲੀਆਂ ਕਰਨ 'ਤੇ, ਲੋਕਾਂ ਬਾਰੇ ਡਿਸਕਸ ਕਰਨ 'ਤੇ ਆਪਣਾ ਟਾਈਮ ਨਾ ਖਰਾਬ ਕਰੋ। ਉਹਦੇ ਨਾਲੋਂ ਬਿਹਤਰ ਹੁੰਦਾ ਤੁਸੀਂ ਇੱਕ ਚੰਗੀ ਕਿਤਾਬ ਪੜ੍ਹ ਲਓ, ਉਹਦੇ ਨਾਲੋਂ ਬਿਹਤਰ ਹੁੰਦਾ ਤੁਸੀਂ ਇੱਕ ਚੰਗਾ ਗਾਣਾ ਸੁਣ ਲਓ, ਉਹਦੇ ਨਾਲ ਬਿਹਤਰ ਹੁੰਦਾ ਤੁਸੀਂ ਆਪਣੇ ਬੱਚਿਆਂ ਨਾਲ ਸਮਾਂ ਬਿਤਾਓ, ਉਹਦੇ ਨਾਲੋਂ ਬਿਹਤਰ ਹੁੰਦਾ ਤੁਸੀਂ ਉਹਨਾਂ ਸੁਪਨਿਆਂ ਨੂੰ ਸੋਚੋ ਜੋ ਤੁਸੀਂ ਜ਼ਿੰਦਗੀ 'ਚ ਕਰਨਾ ਚਾਹੁੰਦੇ ਹੋ ਅਤੇ ਉਹਨਾਂ ਵਾਲੇ ਪਾਸੇ ਆਪਣੀ ਮਿਹਨਤ ਕਰੋ। ਮੈਂ ਬੜੇ ਲੋਕਾਂ ਨੂੰ ਦੇਖਿਆ ਕਿ ਸਾਰਾ ਦਿਨ ਫੋਨ ਕਰ ਕਰ, ਚੁਗਲੀਆਂ ਕਰ ਕਰਕੇ ਹੀ ਆਪਣਾ ਸਾਰਾ ਦਿਨ ਲੰਘਾ ਦਿੰਦੇ ਨੇ, ਹੈ ਨਾ। ਇਹਨਾਂ ਚੀਜ਼ਾਂ ਨੇ ਕੁਛ ਵੀ ਨਹੀਂ ਦੇਣਾ ਸਿਵਾਏ 10 ਕੁ ਸਾਲ ਬਾਅਦ ਪਛਤਾਵਿਆਂ ਦੇ ਕਿ ਮੈਂ ਦੁਨੀਆ 'ਚ ਕੀ ਕਰਨ ਆਇਆ ਸੀ ਅਤੇ ਕੀ ਕਰਕੇ ਤੁਰ ਗਿਆ, ਹੈ ਨਾ। ਅਤੇ ਬਾਕੀ ਉਮੀਦ ਆ ਤੁਸੀਂ ਹਮੇਸ਼ਾ ਚੜ੍ਹਦੀ ਕਲਾ 'ਚ ਹੀ ਰਹੋ, ਪੋਜ਼ੀਟਿਵ ਰਹੋ, ਹੱਸਦੇ ਰਹੋ, ਇਹੀ ਮੇਰੀ ਦੁਆ। ਅਗਲੀ ਵਾਰ ਮਿਲਾਂਗੇ, ਸਤਿ ਸ਼੍ਰੀ ਅਕਾਲ।